ਇਸ ਭਗਤੀ ਦੀ ਅਸਲ ਕਹਾਣੀ ਕੀ ਏ? ਇਸ ਭਗਤੀ ਦੀ ਅਸਲ ਕਹਾਣੀ ਕੀ ਏ? ਜਾਂ ਤਾਂ ਉਹ ਜਾਣਦਾ ਏ ਜਾਂ ਘੜੀ ਜਾਣਦੀ ਏ। ਇਸ ਭਗਤੀ ਦੀ ਅਸਲ ਕਹਾਣੀ ਕੀ ਏ? ਜਾਂ ਤਾਂ ਉਹ ਜਾਣਦਾ ਏ ਜਾਂ ਘੜੀ ਜਾਣਦੀ ਏ ਹੋ। ਤੇਰਾ ਕੋਈ ਨਹੀਂ ਪਤਾ, ਤੂੰ ਮਿਲਿਆ ਏ ਆਪੇ। ਤੇਰੀ ਭਗਤਾਂ ਤੇ ਦਾਤਾ ਕਿਰਪਾ ਈ ਬੜੀ ਏ। ਘਿਓ ਫਰੀਦਾ ਨਾ ਪਚੇ, ਬਦਹਜ਼ਮੀ ਜਿਹੀ ਹੋ ਗਈ। ਤੂੰ ਦਿੱਤਾ ਏ ਆਪੇ, ਮਿਹਰਬਾਨੀ ਬੜੀ ਏ। ਤੂੰ ਸਾਡੇ ਲਈ ਏ ਦਾਤਾ, ਤੂੰ ਮੇਰੇ ਲਈ ਏ ਦਾਤਾ, ਮਿਹਰਬਾਨੀ ਬੜੀ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ ਹੋ। ਤੇਰਾ ਕੋਈ ਨਹੀਂ ਸੀ ਪਤਾ, ਤੂੰ ਮਿਲਿਆ ਏ ਆਪੇ। ਤੇਰੀ ਭਗਤਾਂ ਤੇ ਦਾਤਾ ਕਿਰਪਾ ਈ ਬੜੀ ਏ। ਘਿਓ ਫਰੀਦਾ ਨਾ ਪਚੇ, ਬਦਹਜ਼ਮੀ ਜਿਹੀ ਹੋ ਗਈ। ਤੂੰ ਦਿੱਤਾ ਏ ਆਪੇ, ਮਿਹਰਬਾਨੀ ਬੜੀ ਏ। ਤੰਦ ਨਾਲ ਤੰਦ ਜੋੜੇ, ਤੰਦ ਨਾਲ ਤੰਦ ਜੋੜੇ, ਬਣ ਘੜੀ ਗਈ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ ਹੋ। ਫੁੱਲ ਰਹਿਮਤਾਂ ਦੇ ਖਿੜੇ, ਖੁਸ਼ਬੂ ਬੜੀ ਆਵੇ। ਮਿਲ ਤੈਨੂੰ ਮੈਨੂੰ ਬੜਾ ਹੀ ਨਜ਼ਾਰਾ ਮਿਲਦਾ।
ਤੇਰੇ ਦਰਸ਼ਨਾਂ ਦੇ ਨਾਲ ਰੂਹ ਖਿਲ ਖਿਲ ਜਾਵੇ, ਤੇਰੀ ਦਇਆ ਦੇ ਨਾਲ ਹੀ ਜਹਾਨ ਖਿਲਦਾ। ਤੂੰ ਮੇਰੇ ਲਈ ਏਂ ਦਾਤਾ, ਤੂੰ ਮੇਰੇ ਲਈ ਏਂ ਦਾਤਾ, ਹੋਰ ਖਾਮੀ ਕੀ ਏ? ਜਾਂ ਤਾਂ ਤੂੰ ਜਾਣਦਾ ਏਂ ਜਾਂ ਘੜੀ ਜਾਣਦੀ ਏ, ਇਸ ਭਗਤੀ ਦੀ ਅਸਲ ਕਹਾਣੀ ਕੀ ਏ? ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ। ਪੇਸ਼ੀਨ ਗੋਈਆਂ ਦੇ ਅੱਖਰ ਦੁਹਾਈ ਦੇ ਕੇ ਕਹਿੰਦੇ, ਉਹਨੇ ਫੇਰ ਹੁਣ ਏਦਾਂ ਨਹੀਂ ਦੁਬਾਰਾ ਮਿਲਣਾ। ਹੁਣ ਵੇਲਾ ਨਾ ਗਵਾਇਓ ਤੁਸੀਂ ਆਪਣੇ ਓ ਹੱਥੋਂ, ਉਹਨੇ ਨਵ ਨੌ ਚਾਰ ਪਿੱਛੋਂ ਏਦਾਂ ਹੀ ਮਿਲਣਾ। ਉਹਦੇ ਰਹਿਮਤਾਂ ਦੇ ਸੋਮੇ ਦੀ, ਰਹਿਮਤਾਂ ਦੇ ਸੋਮੇ ਦੀ ਬਹਾਰ ਖਿੜੀ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ, ਇਹਨਾਂ ਭਗਤਾਂ ਦੀ ਅਸਲ ਕਹਾਣੀ ਕੀ ਏ? ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ। ਹੋਦਰਾ ਚੀਕਿਆਂ ਵਾਲੇ ਦਾ ਕਰਮ ਨਹੀਂ ਹੈਗਾ, ਤੂੰ ਦਇਆ ਨਾਲ ਹੀ ਚੱਲਦਾ ਈ ਰੱਖੀਂ ਮਾਲਿਕਾ। ਇੰਨੀ ਕਿਰਪਾ ਤੂੰ ਕਰੀਂ, ਸਦਾ ਤੂੰ ਹੀ ਤੂੰ ਬੋਲਾਂ, ਮੈਂ ਮੇਰੇ ਵਿੱਚ ਰਤਾ ਜੀ ਨਾ ਰੱਖੀਂ ਮਾਲਿਕਾ। ਦੂਰੀ ਮੇਰੇ ਤੋਂ ਨਾ ਪਾਵੀਂ, ਦੂਰੀ ਮੇਰੇ ਤੋਂ ਨਾ ਪਾਵੀਂ, ਬੇਨਤੀ ਇਹੋ ਬੜੀ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ, ਇਹਨਾਂ ਭਗਤਾਂ ਦੀ ਅਸਲ ਕਹਾਣੀ ਕੀ ਏ? ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ। ਪੇਸ਼ੀਨ ਗੋਈਆਂ ਦੇ ਅੱਖਰ ਦੁਹਾਈ ਦੇ ਕੇ ਕਹਿੰਦੇ, ਉਹਨੇ ਫੇਰ ਹੁਣ ਏਦਾਂ ਨਹੀਂ ਦੁਬਾਰਾ ਮਿਲਣਾ।
ਤੁਸੀਂ ਵੇਲਾ ਨਾ ਗਵਾਇਓ ਆਪਣੇ ਓ ਹੱਥੋਂ, ਇਹਨੇ ਨਵ ਨਾ ਚਾਰ ਪਿੱਛੋਂ ਏਦਾਂ ਹੀ ਮਿਲਣਾ। ਹੁਣ ਰਹਿਮਤਾਂ ਦੇ ਸੋਮੇ ਦੀ, ਓ ਰਹਿਮਤਾਂ ਦੇ ਸੋਮੇ ਦੀ ਬਹਾਰ ਖਿੜੀ ਏ। ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ, ਇਹਨਾਂ ਭਗਤਾਂ ਦੀ ਅਸਲ ਕਹਾਣੀ ਕੀ ਏ? ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ, ਜਾਂ ਤਾਂ ਤੂੰ ਜਾਣਦਾ ਏ ਜਾਂ ਘੜੀ ਜਾਣਦੀ ਏ। ਹੋ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।